ਅੱਜ ਜ਼ਿਲ੍ਹਾ ਮਲੇਰਕੋਟਲਾ ਵਿੱਚ ਐੱਸ.ਐੱਸ.ਪੀ ਦਫ਼ਤਰ ਵਿਖੇ ਐੱਸ.ਐੱਸ.ਪੀ ਸਾਹਿਬ ਮਾਲੇਰਕੋਟਲਾ ਵੱਲੋਂ ਲਾਅ ਤੇ ਆਰਡਰ ਦੀ ਸਥਿਤੀ ਨੂੰ ਹੋਰ ਮਜ਼ਬੂਤ ਕਰਨ ਲਈ ਨਵੇਂ ਪੀ.ਸੀ.ਆਰ ਮੋਟਰਸਾਈਕਲਾਂ ਦੀ ਸ਼ੁਰੂਆਤ ਝੰਡੀ ਦੇ ਕੇ ਕੀਤੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, DG news, Malerkotla.
Sir, ਕਿੰਨੇ ਮੋਟਰਸਾਈਕਲ ਨੇ ਤੇ ਕਿਹੜੇ ਆਪਣੇ ਇਕੱਲੇ ਮਲੇਰਕੋਟਲੇ ਵਾਸਤੇ ਨੇ ਜਾਂ ਹੋਰ ਪਾਸੇ ਵਾਸਤੇ ਨੇ?
ਇਹ ਅਸੀਂ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਪੀਸੀਆਰ ਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਤੇ ਜਿਹਦੇ ਵਿੱਚ ਵਰਧਮਾਨ ਗਰੁੱਪ ਨੇ ਸਾਡਾ ਬੜਾ ਪੁਲਿਸ ਦਾ ਸਹਿਯੋਗ ਦਿੱਤਾ ਹੈ। ਉਹਨਾਂ ਨੇ ਆਪਣੇ ਗਰੁੱਪ ਵੱਲੋਂ ਸਾਨੂੰ ਪੰਜ ਮੋਟਰਸਾਈਕਲ ਦਿੱਤੇ ਹੈ ਤਾਂ ਕਿ ਸ਼ਹਿਰ ਦੇ ਵਿੱਚ ਵਧੀਆ ਤਰੀਕੇ ਨਾਲ ਲੋਕੀ ਰਹਿ ਸਕਣ, ਕੋਈ ਮਾੜੇ ਬੰਦੇ ਹੈ ਉਹਨਾਂ ਦੇ ਚੰਗੀ ਹੋਰ ਨਿਗਰਾਨੀ ਰਹਿ ਸਕੇ। ਸੋ ਇਹ ਪੰਜ ਮੋਟਰਸਾਈਕਲ ਅਸੀਂ ਹੋਰ ਐਡ ਕੀਤੇ ਨਵੇਂ, ਜਿਹਦੇ ਨਾਲ ਰਾਤ ਦੀ ਪੈਟਰੋਲਿੰਗ ਦੇ ਵਿੱਚ ਹੋਰ ਵਧੀਆ ਵਾਧਾ ਹੋਏਗਾ।
ਕੀ ਸਰ, ਇੰਨੇ ਨਾਲ ਜਿਹੜੀ ਸਰ ਸਕਦਾ, ਜਿਸ ਹਿਸਾਬ ਨਾਲ ਜਾਂਦੀ, ਕਿਉਂਕਿ ਅਹਿਮਦਗੜ੍ਹ ਵੀ ਆ, ਅਮਰਗੜ੍ਹ ਵੀ ਆ?
ਅਸੀਂ ਇਹਦੇ ਵਿੱਚ ਪਹਿਲੇ ਪੰਜ ਮੋਟਰਸਾਈਕਲ ਦੀ ਸਟਰੈਂਥਨਿੰਗ ਕੀਤੀ ਹੈ ਮਲੇਰਕੋਟਲਾ ਸਿਟੀ ਦੇ ਵਿੱਚ। ਇੱਕ ਇੱਕ ਮੋਟਰਸਾਈਕਲ ਸਦਰ ਅਹਿਮਦਗੜ੍ਹ, ਆਪਣੇ ਅਹਿਮਦਗੜ੍ਹ ਦੇ ਏਰੀਏ ਦੇ ਵਿੱਚ ਤੇ ਅਮਰਗੜ੍ਹ ਦੇ ਏਰੀਏ ਦੇ ਵਿੱਚ ਅਸੀਂ ਨਾਲ ਦੇ ਰਹੇ ਹਾਂ।
ਕਿੰਨਾ ਕੁ ਫਾਇਦਾ ਹੋਊ ਸਰ?
ਉਹਦੇ ਨਾਲ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਆਉਂਦੀ ਹੈ। ਜਦੋਂ ਰਾਤੀ ਪੀਸੀਆਰ ਬਾਈਕਸ ਘੁੰਮਦੇ ਆ, ਹੂਟਰ ਵੱਜਦੇ ਆ, ਆਮ ਬੰਦਾ ਥੋੜ੍ਹਾ ਆਪਣੇ ਆਪ ਨੂੰ ਸਿਕਿਉਰ ਫੀਲ ਕਰਦਾ ਤੇ ਮਾੜੇ ਅਨਸਰ ਡਰ ਕੇ ਰਹਿੰਦੇ ਆ ਵੀ ਪੁਲਿਸ ਦੀ ਮੂਵਮੈਂਟ ਵੱਧ ਹੈ ਤੇ ਇਸ ਨਾਲ ਲੋਕਾਂ ਦਾ ਬੜਾ ਇੱਕ ਫਾਇਦਾ ਹੁੰਦਾ।
ਸਰ, ਇਹਦਾ ਕੋਈ ਸਪੈਸ਼ਲ ਨੰਬਰ ਵੀ ਜਾਰੀ ਕਰਿਆ ਜੀ ਇਹਨਾਂ ਨੇ?
ਇਹਨੂੰ ਹੁਣ ਅਸੀਂ ਪੀਸੀਆਰ 1 2 3 4 5 ਜਿਹੜਾ ਹੈਗਾ, ਉਹ ਅਸੀਂ ਸਿਟੀ ਦਾ ਕਰਤਾ ਹੈ, 6 7 ਅਸੀਂ ਅੱਗੇ ਕਰਤਾ। ਸੋ ਇਹਨੂੰ ਅਸੀਂ ਨੰਬਰਿੰਗ ਦਿੱਤੀ ਹੈ, ਤੁਸੀਂ ਦੇਖਿਆ ਹੋਣਾ ਸਾਰੇ ਨਵੇਂ ਮੋਟਰਸਾਈਕਲਾਂ ਨੂੰ ਵੀ ਅਸੀਂ ਨੰਬਰਿੰਗ ਦਿੱਤੀ ਹੈ ਤੇ ਤਾਂ ਕਿ ਵਧੀਆ ਤਰੀਕੇ ਨਾਲ ਇੱਕ ਨਵੀਂ ਚੀਜ਼ ਸ਼ੁਰੂ ਕੀਤੀ।
ਕੋਈ ਘਟਨਾ ਵਾਪਰਨ ਉੱਤੇ ਵੀ ਇਹਨਾਂ ਦਾ ਸੰਪਰਕ?
ਇਹ ਸੰਪਰਕ ਜਿਹੜਾ ਹੈਗਾ 112 ਦੇ ਨਾਲ ਹੀ ਲਿੰਕਡ ਰਹਿਣਗੇ ਤੇ ਜਿਹੜਾ ਵੀ ਕੋਈ ਵੀ ਅੱਜ ਕੱਲ੍ਹ ਲਾਅ ਐਂਡ ਆਰਡਰ ਦਾ ਨੰਬਰ ਤੁਹਾਨੂੰ ਪਤਾ ਸਾਰਿਆਂ ਦਾ 112 ਤੇ ਹੈ ਤੇ ਉਹ ਕਾਲ ਵੀ ਇਹਨਾਂ ਨੂੰ ਜਾਊਗੀ ਤੇ ਨੀਅਰੈਸਟ ਮੋਟਰਸਾਈਕਲ ਜਿਹੜਾ ਹੋਊਗਾ ਪੀਸੀਆਰ ਦਾ, ਉਹ ਮੂਵ ਕਰੂਗਾ।
ਸਰ, ਕੋਈ ਤਿਉਹਾਰ ਆਊਗਾ ਕਿ ਮੱਦੇਨਜ਼ਰ ਰੱਖ ਕੇ ਕੋਈ
ਤਿਉਹਾਰਾਂ ਦਾ ਮੱਦੇਨਜ਼ਰ ਰੱਖ ਕੇ ਸਾਨੂੰ ਹੋਰ ਫੋਰਸ ਮਿਲ ਰਹੀ ਹੈ। ਹੁਣੇ ਉਸੇ ਚੀਜ਼ ਦੀ ਡੀਜੀ ਲਾਅ ਐਂਡ ਆਰਡਰ the meeting ਹੋ ਕੇ ਹਟੀ ਹੈ ਤਾਂ ਕਿ ਵਧੀਆ ਤਰੀਕੇ ਨਾਲ ਸੁੱਖ ਸ਼ਾਂਤੀ ਨਾਲ ਤਿਉਹਾਰ ਮਨਾਏ ਜਾਣ। ਮਲੇਰਕੋਟਲੇ ਦੇ ਲੋਕ ਬੜੇ ਵਧੀਆ ਲੋਕ ਹੈ, ਸ਼ਾਂਤੀ ਨੂੰ ਪਸੰਦ ਕਰਦੇ ਆ, ਆਪਸ ਭਾਈਚਾਰੇ ਨਾਲ ਰਹਿੰਦੇ ਆ ਤੇ ਸਾਨੂੰ ਵੀ ਉਹ ਚੀਜ਼ ਬੜੀ ਅੱਛੀ ਲੱਗਦੀ ਹੈ। ਹੁਣ ਜਿਵੇਂ ਪਿੱਛੇ ਜਿਹੇ ਅਸੀਂ ਕੈਮਰੇ ਸੀਗੇ, ਉਹ ਸਾਰੇ 157 ਕੈਮਰੇ ਸਾਰੇ ਔਨ ਕਰਾਤੇ ਆ ਤੇ ਅੱਗੇ ਅਸੀਂ ਹੋਰ ਕੈਮਰੇ ਐਡੀਸ਼ਨ ਕਰਾ ਰਹੇ ਹਾਂ। ਉਹ ਤੁਹਾਨੂੰ ਨਾਲ ਨਾਲ ਅਸੀਂ ਦੱਸੀ ਜਾਵਾਂਗੇ ਜਦੋਂ ਉਹਦੀ ਵੀ ਇਨੌਗਰੇਸ਼ਨ ਹੋਊਗੀ।
ਤੇ ਛੋਟੀ ਛੋਟੀ ਚੀਜ਼ਾਂ ਨਾਲ ਹੀ ਲੋਕੀ ਅੱਛਾ ਮਹਿਸੂਸ ਕਰਦੇ ਨੇ।
ਨੂੰ ਦੇਖਦੇ ਹੋਏ, ਉਹਦੀ ਸੇਫਟੀ ਸਿਕਿਉਰਿਟੀ ਨੂੰ ਦੇਖਦੇ ਹੋਏ ਕਪਤਾਨ ਸਾਹਿਬ ਨੇ ਸਾਨੂੰ ਅਰਜ਼ ਕੀਤਾ ਸੀ ਵੀ ਆਪਾਂ ਜ਼ਿਲ੍ਹੇ ਵਾਸਤੇ ਕੁਝ ਕਰੀਏ, ਤੇ ਪੁਲਿਸ ਡਿਪਾਰਟਮੈਂਟ ਦੀ ਜੋ ਵੀ ਰਿਕੁਆਇਰਮੈਂਟ ਸੀ, ਉਹਨੂੰ ਸਮਝਦੇ ਹੋਏ ਸਾਡੇ ਗਰੁੱਪ ਨੇ ਅੰਡਰ CSR ਦੇ ਵਿੱਚ ਆਹ ਪ੍ਰੋਜੈਕਟ ਦੇ ਵਿੱਚ ਪੰਜ ਬਾਈਕ ਦਿੱਤੇ ਹੈ। ਅਸੀਂ ਉਮੀਦ ਕਰਦੇ ਹਾਂ ਇਹਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਮਦਦ ਮਿਲੂਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਵਰਧਮਾਨ ਗਰੁੱਪ ਦੀ ਹਰੀਅਨ ਸਪਿਨਿੰਗ ਮਿਲ ਹਮੇਸ਼ਾ ਜ਼ਿਲ੍ਹੇ ਦੇ ਨਾਲ ਖੜੀ ਹੈ, ਸੁੱਖ ਦੁੱਖ ਹਰ ਚੀਜ਼ਾਂ 'ਚ। ਧੰਨਵਾਦ।